ਦਾਸ ਦਰਸ਼ਨ ਸਿੰਘ ਮੰਡੇਰ, ਜ਼ਿਲ੍ਹਾ ਪ੍ਰਧਾਨ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਰਨਾਲਾ। ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਨਾਲ ਆਏ ਸਾਥੀਆਂ ਦਾ, ਭੈਣਾਂ ਭਰਾਵਾਂ ਦਾ, ਜਿਹੜਾ ਆਪਣਾ ਕੰਮ ਛੱਡ ਕੇ ਬਹੁਤ ਰੁਝੇਵਿਆਂ ਭਰਿਆ ਤੇ ਉਹ ਇੱਥੇ ਡੀਸੀ ਆਫਿਸ ਬਰਨਾਲਾ ਵਿਖੇ ਮੰਗ ਪੱਤਰ ਸਰਦਾਰ ਸਿਮਰਨਜੀਤ ਮਾਨ ਸਾਹਿਬ ਜੀ ਨੇ ਜੋ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਨੇ, ਉਹਨਾਂ ਦੇ ਤਹਿਤ ਆਏ ਨੇ ਸਾਡੇ ਛੋਟੇ ਜਿਹੇ ਸੱਦੇ ਤੇ। ਸੋ ਜੋ ਜਿਹੜੀ ਇਹ ਫਿਲਮ ਲੱਗ ਰਹੀ ਹੈ ਧੁਰੰਧਰ, ਇਹਦੇ ਬਾਰੇ ਸਾਡੇ ਆਗੂ ਸਰਦਾਰ ਰਜਿੰਦਰ ਸਿੰਘ ਜੱਖੂ ਸਾਹਿਬ, ਡਾਕਟਰ ਸਾਹਿਬ ਨੇ ਤੇ ਓਂਕਾਰ ਸਿੰਘ ਬਰਾੜ ਨੇ ਵਿਸਤਾਰਪੂਰਵਕ ਚਾਨਣਾ ਪਾਤਾ। ਕਿਸਾਨ ਯੂਨੀਅਨ ਦੇ ਵੀ ਉਹ ਪੰਜਾਬ ਦੇ ਪ੍ਰਧਾਨ ਨੇ ਤੇ ਉਹਨਾਂ ਨੇ ਦੱਸਤਾ ਵੀ ਇਹ ਫਿਲਮ ਕਿਉਂ ਬਣਾਈ ਜਾ ਰਹੀ ਹੈ, ਕਿਉਂ ਸਾਡੇ ਜ਼ਖਮਾਂ ਨੂੰ ਖਰੇਦਿਆ ਜਾ ਰਿਹਾ ਹੈ। ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਪੰਜਾਬ ਦੇ ਲੋਕਾਂ ਵਿੱਚ ਇਸ ਤਰ੍ਹਾਂ ਦਾ ਬਹੁਤ ਰੋਸ ਹੈ ਕਿ ਇਹ ਫਿਲਮ ਸਾਡੇ ਕਾਤਲਾਂ ਦੀ ਕਿਉਂ ਲਾਈ ਜਾ ਰਹੀ ਹੈ ਔਰ ਵਾਰ-ਵਾਰ ਕਦੇ ਸਾਡੀ ਯੂਨੀਵਰਸਿਟੀ ਦਾ ਟੀਕਾ ਲਾ ਕੇ ਦੇਖਿਆ ਜਾਂਦਾ ਸਾਡੇ, ਕਦੇ ਸਾਡੇ ਪਾਣੀ ਖੋਹ ਕੇ, ਕਦੇ ਸਾਡੇ ਕਿਸਾਨਾਂ ਤੇ ਲਾਠੀਆਂ ਵਰ੍ਹਾ ਕੇ, ਉਹਨਾਂ ਦੀਆਂ ਟਰੈਲੀਆਂ ਚੋਰੀ ਕਰਕੇ ਵੀ ਤੁਸੀਂ ਕਰ ਲਓ ਜੋ ਕੁਝ ਕਰਨਾ ਹੈ, ਤੁਹਾਨੂੰ ਗੁਲਾਮ ਬਣਾ ਕੇ ਰੱਖਾਂਗੇ ਅਸੀਂ। ਤੇ ਸਾਡੇ ਪੈਂਤੀ ਪੈਂਤੀ ਸਿੰਘ ਸਾਲਾਂ ਤੋਂ ਸਿੰਘ ਅੰਦਰ ਬੈਠੇ ਨੇ, ਉਹਨਾਂ ਦੀ ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਮੋਹਾਲੀ ਮੋਰਚਾ ਤਿੰਨ ਸਾਲ ਤੋਂ, ਢਾਈ ਸਾਲ ਤੋਂ ਲਾਇਆ ਹੋਇਆ। ਸੋ ਅਸੀਂ ਹੁਣ ਅੱਕੇ ਪਏ ਹਾਂ, ਸਰਕਾਰ ਸਾਡਾ ਸਬਰ ਨਾ ਪਰਖੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਨਾਲ ਆਏ ਸਾਥੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੱਥੇ ਡੀਸੀ ਆਫਿਸ ਦੇ ਵਿੱਚ ਬਰਨਾਲੇ ਖੜ੍ਹੇ ਹਾਂ। ਜ਼ਿਲ੍ਹਾ ਜਥੇਬੰਦੀ ਦੇ ਮੇਨ ਅਹੁਦੇਦਾਰ ਨੇ ਸਾਡੇ ਪ੍ਰਧਾਨ ਜ਼ਿਲ੍ਹੇ ਦੇ ਸਰਦਾਰ ਦਰਸ਼ਨ ਸਿੰਘ ਮੰਡੇਰ ਜੀ ਦੀ ਅਗਵਾਈ ਦੇ ਵਿੱਚ ਅੱਜ ਸਾਰੇ ਅਸੀਂ ਇੱਥੇ ਜੁਟੇ ਹਾਂ ਤੇ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅੱਜ ਮੈਮੋਰੰਡਮ ਪੂਰੇ ਪੰਜਾਬ ਦੇ ਵਿੱਚ ਸਾਰੇ ਡੀਸੀ ਹੈੱਡ ਆਫਿਸ ਤੇ ਦਿੱਤਾ ਜਾ ਰਿਹਾ। ਤੇ ਮੈਂ ਪਾਰਟੀ ਦਾ ਮੁੱਖ ਸਪੋਕਸਮੈਨ ਡਾਕਟਰ ਹਰਜਿੰਦਰ ਸਿੰਘ ਜਾਖੂ। ਅਸੀਂ ਦੱਸਣਾ ਚਾਹੁੰਦੇ ਹਾਂ ਦੁਨੀਆ ਨੂੰ ਕਿ ਕਿੱਦਾਂ ਇਹ ਜਿਹੜੀ ਸਰਕਾਰ ਆ, ਇਹ ਸਿੱਖਾਂ ਦੇ ਜ਼ਖਮਾਂ ਤੇ ਲੂਣ ਨਹੀਂ, ਤੇਜ਼ਾਬ ਪਾ ਰਹੀ ਹੈ। ਇੱਕ ਆ ਪਰਸੋਂ ਨੂੰ ਪੰਜ ਤਰੀਕ ਨੂੰ ਇੱਕ ਧੁਰੰਧਰ ਫਿਲਮ ਰਿਲੀਜ਼ ਕੀਤੀ ਜਾ ਰਹੀ ਹੈ ਔਰ ਉਹ ਫਿਲਮ, ਉਹ ਡੋਵਾਲ ਜਿਹੜਾ ਇਹਨਾਂ ਦਾ ਸੁਰੱਖਿਆ ਦਾ ਐਡਵਾਈਜ਼ਰ ਹੈ ਪ੍ਰਧਾਨ ਮੰਤਰੀ ਦਾ, ਸਾਡੇ ਦੇਸ਼ ਦਾ, ਉਹਦੀ ਜੀਵਨੀ ਤੇ ਆ।
ਤੇ ਐਕਟਰ ਮਾਧਵਨ ਉਹਦੇ ਵਿੱਚ ਵੱਡਾ ਰੋਲ ਅਦਾ ਕਰ ਰਿਹਾ। ਹੁਣ ਇਹ ਜਿਹੜਾ ਡੋਵਾਲ ਹੈ, ਇਹ ਹੈ ਕੌਣ? ਅਸੀਂ ਪੰਜਾਬ ਦੇ ਲੋਕ ਕਿਉਂ ਉਸ ਜਿਹੜੀ ਫਿਲਮ ਹੈ ਉਹਦੀ ਰਿਲੀਜ਼ ਦਾ ਵਿਰੋਧ ਕਰ ਰਹੇ ਹਾਂ ਕਿ ਇਹ ਪੰਜਾਬ ਦੀ ਧਰਤੀ ਤੇ ਨਹੀਂ ਲੱਗਣੀ ਚਾਹੀਦੀ, ਜਿਹਨੂੰ ਦੇਸ਼ ਦਾ ਹੀਰੋ ਬਣਾ ਕੇ ਪੇਸ਼ ਕੀਤਾ ਜਾ ਰਿਹਾ? ਉਹ ਡੋਵਾਲ ਜਿੰਨਾ ਵੀ ਪੰਜਾਬ ਦੇ ਵਿੱਚ ਕਤਲੇਆਮ ਹੋਇਆ ਸਿੱਖ ਕੌਮ ਦਾ, ਸਿੱਖ ਨੌਜਵਾਨਾਂ ਦਾ, ਝੂਠੇ ਪੁਲਿਸ ਮੁਕਾਬਲੇ ਹੋਏ, ਉਸ ਡੋਵਾਲ ਦੇ ਇਸ਼ਾਰੇ ਤੇ ਹੋਏ ਹੈ। ਉਸ ਵੇਲੇ ਸੈਂਟਰ ਦਾ ਪੰਜਾਬ ਨੂੰ ਦੇਖਣ ਵਾਲਾ ਸਭ ਤੋਂ ਵੱਡਾ ਅਧਿਕਾਰੀ ਸੀ ਡੋਵਾਲ। ਡੋਵਾਲ ਤੋਂ ਬਾਅਦ ਡੀਜੀਪੀ ਓਪੀ ਸ਼ਰਮਾ, ਕੇਪੀਐਸ ਗਿੱਲ, ਸੁਮੇਧ ਸੈਣੀ, ਅਜੀਤ ਸਿੰਘ ਬੈਂਸ, ਆ ਸੂਬਾ ਸਰਹੰਦ, ਇਹ ਸਾਰੇ ਤਾਂ ਇਹਦੇ ਅੱਗੇ ਪਾਲਤੂ ਸੀਗੇ। ਹੁਣ ਉਹ ਡੋਵਾਲ ਜਿਹਨੇ ਸੈਂਟਰ ਨੂੰ ਪਾਲਿਸੀ ਦਿੱਤੀ ਕਿ ਪੰਜਾਬ ਦੇ ਵਿੱਚ ਸਿੱਖ ਕੌਮ ਦਾ ਕਿੱਦਾਂ ਘਾਣ ਹੋਵੇ, ਉਹਨਾਂ 'ਚ ਨੰਬਰ ਇੱਕ। ਡੋਵਾਲ ਨੇ ਸੈਂਟਰ ਨੂੰ ਪਾਲਿਸੀ ਦਿੱਤੀ ਕਸ਼ਮੀਰ ਦੇ ਵਿੱਚ ਕਿੱਦਾਂ ਮੁਸਲਮਾਨਾਂ ਨੂੰ ਮਾਰਿਆ ਜਾਣਾ ਚਾਹੀਦਾ, ਦੇਸ਼ ਦੇ ਵਿੱਚ ਕਿੱਦਾਂ ਮੁਸਲਮਾਨ ਕੋਹ ਕੋਹ ਕੇ ਮਾਰਨੇ ਚਾਹੀਦੇ ਆ, ਉਸ ਉਹਦਾ ਇਹ ਮੁਖੀ ਸੁਝਾਅ ਦੇਣ ਵਾਲਾ ਤੇ ਲਾਗੂ ਕਰਨ ਵਾਲਾ ਇਹ ਉਹੀ ਡੋਵਾਲ ਹੈ ਜਿਹਨੇ ਜਿਹਦੀ ਅਗਵਾਈ ਦੇ ਵਿੱਚ ਸਕੀਮਾਂ ਬਣੀਆਂ, ਆਈਬੀ ਤੇ ਰਾਅ ਦੀਆਂ ਸਕੀਮਾਂ ਬਣੀਆਂ ਕਿ ਵਿਦੇਸ਼ਾਂ 'ਚ ਬੈਠੇ ਜਿਹੜੇ ਸਿੱਖ ਧਰਮ ਦੀ ਗੱਲ ਕਰਦੇ, ਸਿੱਖ ਧਰਮ ਹੈ ਕਿ ਸਰਬੱਤ ਦਾ ਭਲੇ ਦੀ ਮੰਗ ਕਰਦਾ ਹੈ, ਇਨਸਾਨੀਅਤ ਵਾਦ ਦੀ ਮੰਗ ਕਰਦਾ ਹੈ, ਜਿਹੜੇ ਆਪਣੇ ਗੁਰੂ ਘਰਾਂ ਦੀ ਸੇਵਾ ਦੇ ਵਿੱਚ ਹੈ, ਨਿੱਜਰ ਵਰਗੇ ਸਾਡੇ ਯੋਧੇ, ਸਿੱਖ ਧਰਮ ਦੇ ਪ੍ਰਚਾਰਕ, ਗੁਰੂ ਘਰ ਦੇ ਮੁੱਖ ਸੇਵਾਦਾਰ, ਉਹਦਾ ਭਾਰਤੀ ਏਜੰਸੀਆਂ ਨੇ ਕੈਨੇਡਾ 'ਚ ਕਤਲ ਕੀਤਾ। ਹੁਣ ਅਵਤਾਰ ਖੰਡਾ ਜਿਹੜਾ ਕਹਿੰਦਾ ਕਿ ਸਿੱਖ ਫਲਸਫਾ ਦੁਨੀਆ 'ਚ ਫੈਲਣਾ ਚਾਹੀਦਾ, ਜਿਹਨੇ ਇਹ ਗੁਰੂ ਸਾਹਿਬਾਨ ਦੇ ਸਰਬੱਤ ਦੇ ਭਲੇ ਦੇ ਫਲਸਫੇ ਦਾ ਦੁਨੀਆ 'ਚ ਪ੍ਰਚਾਰ ਕੀਤਾ, ਉਹਨੂੰ ਇੰਗਲੈਂਡ 'ਚ ਕਤਲ ਕਰ ਦਿੱਤਾ ਗਿਆ। ਮੇਰਾ ਮਤਲਬ ਕਹਿਣ ਦਾ ਕਿ ਜਿਹੜੇ ਸਿੱਖ ਗੁਰੂ ਦੇ ਫਲਸਫੇ ਦੀ ਦੁਨੀਆ ਦੇ ਕਿਸੇ ਵੀ ਦੇਸ਼ 'ਚ ਬੈਠ ਕੇ ਗੱਲ ਕਰਦੇ ਆ, ਉਹਨਾਂ ਸਿੱਖਾਂ ਨੂੰ ਮਰਵਾਉਣ ਵਾਲੀ ਏਜੰਸੀ ਦਾ ਮਾਲਕ ਮੁਖੀ ਡੋਵਾਲ, ਜਿਹਨੂੰ ਭਾਰਤ ਦਾ ਹੀਰੋ ਬਣਾ ਕੇ ਪੇਸ਼ ਕਰ ਰਿਹਾ, ਇਹ ਸਾਡੇ ਸਿੱਖਾਂ ਦੇ ਜ਼ਖਮਾਂ ਤੇ ਤੇਜ਼ਾਬ ਹੈ। ਤੇ ਅਸੀਂ ਉਹ ਫਿਲਮ ਨੂੰ ਪੰਜਾਬ 'ਚ ਉਹਦਾ ਨੂੰ ਰਿਲੀਜ਼ ਕਰਨ ਦਾ ਵਿਰੋਧ ਕਰਦੇ ਹਾਂ। ਅਸੀਂ ਉਹਦਾ ਵਿਰੋਧ ਕਰਾਂਗੇ। ਅਸੀਂ ਸਾਡੀ ਸਰਕਾਰ ਨੂੰ ਚੇਤਾਵਨੀ ਹੈ ਕਿ ਇੱਦਾਂ ਸਾਡੇ ਜ਼ਖਮਾਂ ਨੂੰ ਕੋਹ ਕੋਹ ਕੇ ਨਾ, ਦੁਬਾਰਾ ਦੁਬਾਰਾ ਉਖਾੜ ਉਖਾੜ ਕੇ ਨਾ ਦੇਖੋ, ਇਹਦੇ ਨਤੀਜੇ ਗੰਭੀਰ ਨਿਕਲ ਸਕਦੇ ਆ। ਸਾਡੀ ਮੰਗ ਹੈ, ਅਸੀਂ ਮੈਮੋਰੈਂਡਮ ਦੇ ਰਹੇ ਹਾਂ, ਸ਼ਾਂਤੀਪੂਰਵਕ ਮੈਮੋਰੈਂਡਮ ਦੇ ਰਹੇ ਹਾਂ, ਸਰਕਾਰ ਨੂੰ ਭੇਜ ਰਹੇ ਹਾਂ। ਅੱਜ ਪਰਸੋਂ ਨੂੰ ਇਹਨਾਂ ਨੇ ਡੇਟ ਦਿੱਤੀ ਹੋਈ ਹੈ। ਅਸੀਂ ਅੱਜ ਇੱਥੇ ਡੀਸੀ ਆਫਿਸ ਨੂੰ ਮੈਮੋਰੈਂਡਮ ਦੇਵਾਂਗੇ। ਸਰਦਾਰ ਸਿਮਰਨਜੀਤ ਸਿੰਘ ਮਾਨ, ਸਿੱਖ ਕੌਮ ਦੇ ਜਰਨੈਲ, ਉਹਨਾਂ ਦੇ ਆਦੇਸ਼ਾਂ ਤੇ ਅਸੀਂ ਅੱਜ ਇੱਥੇ ਹਾਜ਼ਰ ਹੋਏ ਹਾਂ। ਸਰਦਾਰ ਇਮਾਨ ਸਿੰਘ ਮਾਨ ਜਿਹੜੇ ਸਾਡੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਦੇ ਆਦੇਸ਼ਾਂ ਤੇ ਅੱਜ ਉਹ ਮਾਝੇ ਨੂੰ ਦੇਖ ਰਹੇ ਆ ਤੇ ਅਸੀਂ ਇੱਥੇ, ਮੇਰੀ ਡਿਊਟੀ ਇੱਥੇ ਆ ਤੇ ਅਸੀਂ ਇਹ ਸਰਕਾਰ ਨੂੰ ਸਾਡੀਆਂ ਭਾਵਨਾਵਾਂ ਦਾ ਤਰਜਮਾ ਉਹ ਜ਼ਰੂਰ ਅੱਜ ਦੇਵਾਂਗੇ।
ਬਹੁਤ ਧੰਨਵਾਦ।
ਬਹੁਤ ਬਹੁਤ thank you very.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਰਨਾਲੇ ਦੀ ਧਰਤੀ ਤੇ ਡੀਸੀ ਸਾਹਿਬ ਨੂੰ ਇੱਕ ਅਸੀਂ ਮੰਗ ਪੱਤਰ, ਯਾਦਗਾਰੀ ਮੰਗ ਪੱਤਰ ਦੇਣ ਲਈ ਕਿਉਂ ਇਕੱਠੇ ਹੋਏ ਆ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਪੰਜਾਬ, ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਾਂਝੇ ਤੌਰ ਤੇ ਅਸੀਂ ਇੱਕ ਮੰਗ ਪੱਤਰ ਦੇਣ ਲੱਗੇ ਆ ਕਿ ਜਿਹੜੀ ਸਿੱਖਾਂ ਦੇ ਕਾਤਲਾਂ ਦੀ ਹੀਰੋ ਬਣਾ ਕੇ ਪੰਜਾਬ ਦੇ ਵਿੱਚ ਫਿਲਮਾਂ ਦਿਖਾਈਆਂ ਜਾ ਰਹੀਆਂ, ਜੇ ਭਾਈ ਜਸਵੰਤ ਸਿੰਘ ਖਾਲੜਾ ਦੀ ਫਿਲਮ ਨੂੰ ਰੋਕਿਆ ਗਿਆ, ਭਾਈ ਸਤਵੰਤ ਤੇ ਬੇਅੰਤ ਸਿੰਘ ਦੀ ਫਿਲਮ ਨੂੰ ਰੋਕਿਆ ਗਿਆ, ਜਗਰਾਜ ਸਿੰਘ ਤੂਫਾਨ ਦੀ ਫਿਲਮ ਨੂੰ ਰੋਕਿਆ ਗਿਆ, ਤੇ ਫਿਰ ਇਹਨੂੰ ਅਸੀਂ ਰੋਕਾਂਗੇ ਚੰਗੀ ਤਰ੍ਹਾਂ। ਮੈਂ ਇਹਦੇ 'ਚ ਸਰਕਾਰ ਪੰਜਾਬ ਦੀ, ਸੈਂਟਰ ਦੀ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦਾ, ਜੇ ਪੰਜਾਬ ਦੇ ਵਿੱਚ ਇਹ ਫਿਲਮ ਲੱਗਦੀ ਹੈ ਤੇ ਇਹਦੇ ਜ਼ਿੰਮੇਵਾਰ ਸਿਨੇਮਿਆਂ ਵਾਲੇ ਹੋਣਗੇ। ਫਿਰ ਕੋਈ ਵੀ ਨੁਕਸਾਨ ਸਿੱਖਾਂ ਨੇ ਇਹਨਾਂ ਦਾ ਸਿਨੇਮਿਆਂ ਦਾ ਕਰਤਾ ਤੇ ਇਹਦੀ ਜ਼ਿੰਮੇਵਾਰੀ ਸਿਨੇਮੇ ਵਾਲਿਆਂ ਦੀ ਹੋਊਗੀ ਜਾਂ ਪ੍ਰਸ਼ਾਸਨ ਦੀ ਹੋਊਗੀ। ਤੇ ਪੰਜਾਬ ਦੇ ਵਿੱਚ ਸਿੱਖਾਂ ਦੀਆਂ ਕਾਤਲਾਂ ਦੀਆਂ ਫਿਲਮਾਂ ਅਸੀਂ ਬਿਲਕੁਲ ਨਹੀਂ ਲੱਗਣ ਦੇਵਾਂਗੇ। ਜਿਹੜੀ ਕੁਰਬਾਨੀ ਦੇਣੀ ਪਈ ਉਹ ਅਸੀਂ ਦੇਣ ਲਈ ਤਿਆਰ ਹਾਂ, ਅਸੀਂ ਹਾਜ਼ਰ ਖੜ੍ਹੇ ਹਾਂ। ਤੇ ਪਰ ਸਾਨੂੰ ਸਿਆਣੇ ਕਹਿੰਦੇ ਆ ਕਿ ਨਿਰਮਤਾ ਦੇ ਨਾਲ ਬੇਨਤੀ ਕਰਨੀ ਚਾਹੀਦੀ ਆ, ਜਿਹੜਾ ਸਿੱਖਾਂ ਦਾ ਕਤਲੇਆਮ ਕਰਨ ਵਾਲੇ ਲੋਕ ਆ ਉਹਨਾਂ ਨੂੰ ਪੰਜਾਬ ਦੇ ਵਿੱਚ ਹੀਰੋ ਬਣਾ ਕੇ ਦਿਖਾਇਆ ਜਾ ਰਿਹਾ, ਇਹ ਬਰਦਾਸ਼ਤਯੋਗ ਨਹੀਂ। ਜੇ ਤੁਸੀਂ ਇਹਨੂੰ ਦਿਖਾਉਣਾ ਤਾਂ ਫਿਰ ਜਸਵੰਤ ਸਿੰਘ ਖਾਲੜੇ ਦੀ ਫਿਲਮ ਦਿਖਾਉਣ, ਜਿਹੜਾ ਦਲਜੀਤ ਸਿੰਘ ਦੋਸਾਂਝ ਨੇ ਬਣਾਈ ਸੀ, ਫਿਰ ਉਹ ਦਿਖਾਉਣ ਦੇ ਵਿੱਚ ਕੀ ਇਤਰਾਜ਼ ਆ? ਉਹਦੇ ਵਿੱਚ ਤੁਸੀਂ ਚਾਲੀ ਪੰਤਾਲੀ ਕੱਟ ਲਾ ਦਿੱਤੇ ਤੇ ਅੱਜ ਤੱਕ ਉਹ ਫਿਲਮ ਪੰਜਾਬ ਵਿੱਚ ਰਿਲੀਜ਼ ਨਹੀਂ ਹੋਣ ਦਿੱਤੀ, ਤੇ ਫਿਰ ਅਸੀਂ ਇਹ ਫਿਲਮ ਪੰਜਾਬ ਵਿੱਚ ਕਿਵੇਂ ਲੱਗਣ ਦੇਈਏ? ਇਹਦੇ ਵਿੱਚ ਸ਼ਰਤ ਆ ਸਾਰੀਆਂ ਕਿਸਾਨ ਜਥੇਬੰਦੀਆਂ ਦੀ, ਸਿੱਖ ਜਥੇਬੰਦੀਆਂ ਦੀ, ਜੇ ਇਹ ਫਿਲਮ ਪੰਜਾਬ ਵਿੱਚ ਰਿਲੀਜ਼ ਹੋਊਗੀ ਤੇ ਫਿਰ ਜਸਵੰਤ ਸਿੰਘ ਖਾਲੜੇ ਦੀ ਵੀ ਜਿਹੜੀ ਫਿਲਮ ਆ ਉਹ ਪੰਜਾਬ ਦੇ ਵਿੱਚ ਦਿਖਾਈ ਜਾਵੇ। ਜਿਹੜੀ ਧਰਮ ਯੁੱਧ ਮੋਰਚਾ ਇੱਕ ਸੰਤਾਂ ਦੀ ਯਾਦਗਾਰ ਤੇ ਫਿਲਮ ਬਣੀ ਸੀ, ਉਹ ਵੀ ਇਹਨਾਂ ਨੇ ਪੰਜਾਬ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤੀ। ਫਿਰ ਜੇ ਸਾਡੇ ਕਾਤਲਾਂ ਨੂੰ ਦਿਖਾਇਆ ਜਾ ਰਿਹਾ ਤੇ ਫਿਰ ਤੁਸੀਂ ਮਰਨ ਵਾਲਿਆਂ ਨੂੰ ਕਿਉਂ ਨਹੀਂ ਦਿਖਾਉਂਦੇ ਕਿ ਸਾਡਾ ਮਿਸ਼ਨ ਕੀ ਸੀ, ਸਾਨੂੰ ਕਿਉਂ ਹਥਿਆਰ ਚੱਕਣੇ ਪਏ, ਹਥਿਆਰਬੰਦ ਸਾਨੂੰ ਸੰਘਰਸ਼ ਕਿਉਂ ਲੜਨਾ ਪਿਆ, ਦੋ ਲੱਖ ਨੌਜਵਾਨ ਦਾ ਸਾਡੇ ਦਾ ਘਾਣ ਕਿਉਂ ਹੋਇਆ, ਕੀ ਰੌਲਾ ਸੀ, ਕੀ ਸਾਡੀ ਕੋਈ ਵੱਟ ਦਾ ਰੌਲਾ ਸੀ ਸੈਂਟਰ ਨਾਲ ਜਾਂ ਪੰਜਾਬ ਦੀ ਸਰਕਾਰ ਨਾਲ? ਉਹ ਸੱਚਾਈ ਆ ਜਿਹੜੀ ਲੋਕਾਂ ਦੇ ਸਾਹਮਣੇ ਲਿਆਂਦੀ ਜਾਵੇ। ਜੇ ਭਾਈ ਜਸਵੰਤ ਸਿੰਘ ਖਾਲੜਾ ਪੱਚੀ ਹਜ਼ਾਰ ਲਾਸ਼ਾਂ ਦਾ ਲਿਆ ਕੇ ਮੂਹਰੇ ਰੱਖਦਾ ਕਿ ਇਹਨਾਂ ਨੇ ਬੇਵਾਰਸ ਕਹਿ ਕੇ ਫੂਕ ਦਿੱਤੀਆਂ, ਜਿਹੜੇ ਪੰਜਾਬ ਸਰਕਾਰ ਦੇ ਬੁੱਚੜ ਅਫਸਰ ਸੀ ਤੇ ਉਸ ਟਾਈਮ ਦੇ ਬੁੱਚੜ ਮੁੱਖ ਮੰਤਰੀ ਸੀ, ਤੇ ਫਿਰ ਜੇ ਇਹਨਾਂ ਨੂੰ ਹੀਰੋ ਬਣਾ ਕੇ ਪੇਸ਼ ਕੀਤਾ ਜਾ ਰਿਹਾ ਤੇ ਫਿਰ ਸਾਡੇ ਉਹ ਜਿਹੜੇ ਕੌਮ ਦੇ ਯੋਧੇ ਸੀ, ਸੰਘਰਸ਼ੀਲ ਸੰਘਰਸ਼ ਲੜਨ ਵਾਲੇ ਆਜ਼ਾਦੀ ਪਸੰਦ ਘੁਲਾਟੀਏ, ਤੇ ਉਹਨਾਂ ਨੂੰ ਵੀ ਪੰਜਾਬ ਦੇ ਵਿੱਚ ਦਿਖਾਇਆ ਜਾ ਕਿ ਉਹਨਾਂ ਨੇ ਕਾਹਦੇ ਲਈ ਲੜਾਈ ਆ ਜਿਹੜੀ ਹਥਿਆਰਬੰਦ ਲੜੀ ਆ। ਇਹ ਸਾਡੀ ਬੇਨਤੀ ਆ ਸਰਕਾਰ ਨੂੰ, ਤੇ ਜੇ ਇਹ ਫਿਲਮ ਲੱਗਦੀ ਆ ਤੇ ਇਹਦੇ ਜ਼ਿੰਮੇਵਾਰ ਸਿਨੇਮੇ ਵਾਲੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਬਸ ਓਕੇ ਜੀ ਸਰ।
ਹਾਂ, ਬਸ ਠੀਕ ਹੈ। ਇਹ ਅ, ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ ਹੈ, ਜੋ ਕਿ ਵੱਲੋਂ ਜ਼ਿਲ੍ਹਾ ਜਥੇਬੰਦੀ ਬਰਨਾਲਾ, ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ ਤੇ ਇਹ ਮਾਨਯੋਗ ਸੀਐਮ ਸਾਹਿਬ ਦੇ ਨਾਮ ਹੈਗਾ ਹੈ, ਮਾਰਫਤ ਡੀਸੀ ਸਾਹਿਬ ਦੇ ਤੋਂ। ਸੋ ਇਹ ਯੋਗ ਪ੍ਰਣਾਲੀ ਰਾਹੀਂ ਜਿਹੜਾ ਆ ਉਹਨਾਂ ਤੱਕ ਪਹੁੰਚ, ਉਹਨਾਂ ਦੇ ਦਫ਼ਤਰ ਤੱਕ ਪਹੁੰਚ ਕਰਤਾ ਜਾਏਗਾ।